ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਅੱਜ ਪੰਜਾਬ ਦੇ ਕਿਸਾਨਾਂ ਦੇ ਵੱਲੋਂ ਚੰਡੀਗੜ੍ਹ ਜਾ ਕੇ ਪੱਕਾ ਮੋਰਚਾ ਲਾਣਾ ਸੀ, ਜਿਸ ਤੋਂ ਬਾਅਦ ਸਵੇਰੇ ਕਈ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕਰ ਲਿਆ ਸੀ। ਤਾਂ ਜੋਗਿੰਦਰ ਸਿੰਘ ਉਗਰਾਹਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾ ਦੇ ਪ੍ਰਧਾਨ ਨੂੰ ਵੀ ਗ੍ਰਿਫਤਾਰ ਕਰ ਲਿਆ ਤਾਂ ਉਹਨਾਂ ਨੂੰ ਰਿਹਾ ਕਰ ਦਿੱਤਾ ਗਿਆ। ਤਾਂ ਸਿੱਧੀ ਧਰਨੇ ਤੇ ਪਹੁੰਚੇ ਨੇ, ਕੀ ਕਹਿਣਾ ਜੋਗਿੰਦਰ ਸਿੰਘ ਉਗਰਾਹਾ ਦਾ, ਤੁਸੀਂ ਵੀ ਸੁਣੋ। ਹਿਰਾਸਤ ਦੇ ਵਿੱਚ ਲਿਆ ਗਿਆ ਸੀ ਤਾਂ ਉਹਨਾਂ ਨੂੰ ਛੱਡ ਦਿੱਤਾ ਗਿਆ, ਅਹ ਹਿਰਾਸਤ ਦੇ ਵਿੱਚ ਲੈ ਲਿਆ ਸੀ, ਅੱਜ ਚੰਡੀਗੜ੍ਹ ਜਾਣ ਦੀ ਕਾਲ ਸੀ। ਕੀ ਗੱਲਬਾਤ, ਕਿੱਥੋਂ ਜਿਹੜਾ ਅਰੈਸਟ ਕੀਤਾ ਗਿਆ ਸੀ?
ਦੇਖੋ, ਅਰੈਸਟ ਕਰ ਲਿਆ ਪੁਲਿਸ ਨੇ ਸਾਨੂੰ, ਛੇ ਵਜੇ ਦਸ ਮਿੰਟ ਤੇ ਉਹਨਾਂ ਨੇ ਛੱਡਤਾ। ਮੈਨੂੰ ਵੀਡੀਓ ਸੁਣਾਈ ਉਹਨਾਂ ਨੇ ਮਨਜੀਤ ਧਨੇਰ ਦੀ, ਉਹ ਵੀਡੀਓ ਦੇ ਆਧਾਰ ਤੇ ਮੋਰਚੇ ਮੁਲਤਵੀ ਹੋ ਗਏ। ਪਰ ਇੱਧਰ ਅਹ, ਜਿਹੜੇ ਬੰਦੇ ਨੇ ਸਾਡੇ ਰਿਹਾ ਨਹੀਂ ਕੀਤੇ। ਇਸ ਕਰਕੇ ਸਾਡੀ ਜਥੇਬੰਦੀ ਨੇ ਫੈਸਲਾ ਕੀਤਾ ਵੀ ਜਿੰਨਾ ਚਿਰ ਬੰਦੇ ਰਿਹਾ ਨਹੀਂ ਹੁੰਦੇ ਸਾਰੇ, ਅਸੀਂ ਓਨਾ ਚਿਰ ਮੋਰਚਾ ਸਾਡਾ ਚੱਲੂਗਾ। ਤੇ ਉਹ ਫੈਸਲਾ ਹੁਣ ਕੀ ਪਤਾ ਹੈ, ਬਾਹਰਲੀਆਂ ਜਿਹੜੇ ਸਾਡੇ ਤੋਂ ਬਾਹਰ ਸੀ ਉਹਨਾਂ ਨੇ ਕਿੱਥੇ ਫੈਸਲੇ 'ਚ ਫਰਕ ਰਹਿ ਗਿਆ, ਇਹ ਉਹਨਾਂ ਦੇ ਦੇਖੋ।
ਤਾਂ ਸਵੇਰ ਤੋਂ ਧਰਨਾ ਵੀ ਚੱਲ ਰਿਹਾ ਸੀ ਉਗਰਾਹਾਂ ਦਾ, ਤਾਂ ਹੁਣ ਧਰਨਾ ਚੱਕ ਲਿਆ ਗਿਆ ਜਾਂ ਕਿੱਦਾਂ?
ਨਹੀਂ, ਧਰਨਾ ਤਾਂ ਚੱਲੂਗਾ ਜੀ, ਜਿੰਨਾ ਚਿਰ ਦੂਜੇ ਥਾਂ ਧਰਨੇ ਨੀ ਚੱਕੇ ਜਾਂਦੇ ਓਨਾ ਚਿਰ ਇਹ ਧਰਨਾ ਜਿਹੜਾ ਸਾਰੇ ਪੰਜਾਬ ਦੇ ਵਿੱਚ ਜਥੇਬੰਦੀ ਜੇ ਥਾਵਾਂ ਤੇ ਬੈਠੀ ਹੈ, ਫਿਰ ਉਹ ਧਰਨੇ ਤਾਂ ਚੱਲਣਗੇ, ਇਕੱਠੇ ਚੱਕਾਂਗੇ ਸਾਰੇ।
ਤਾਂ ਤੁਸੀਂ ਰੋਡ ਤੇ ਜਿਸ ਤਰ੍ਹਾਂ ਧਰਨਾ ਲਗਾ ਰੱਖਿਆ ਸੀ, ਤਾਂ ਬਹੁਤ ਜਗ੍ਹਾ ਤੇ ਪੁਲਿਸ ਨੇ ਰੋਕਿਆ ਵੀ ਹੋਇਆ ਕਿਸਾਨਾਂ ਨੂੰ, ਤਾਂ ਉਹਨਾਂ ਨੂੰ ਵੀ ਹਾਲੇ ਤੱਕ ਕੋਈ ਕਾਲ ਮਿਲੀ ਹੈ ਧਰਨਾ ਚੱਕਣ ਦੀ? ਤੁਸੀਂ ਤਾਂ ਰੋਡ ਵੇਲੀ ਜਿਹੜੀ ਕਰ
ਨਹੀਂ, ਰੋਡ ਤਾਂ ਅਸੀਂ ਰੋਕੀ ਨਹੀਂ ਜੀ, ਰੋਡ ਤਾਂ ਰੋਕਣ ਦਾ ਸਾਡਾ ਕੋਈ ਫੈਸਲਾ ਨਹੀਂ ਸੀ, ਤਾਂ ਪਾਸਿਆਂ ਤੇ ਬਹਿ ਕੇ ਇਹ ਧਰਨਾ ਚਲਾਇਆ।
ਤਾਂ ਅਗਲੀ ਹਾਲੇ ਕਾਰਵਾਈ ਕੀ ਹੋਊਗੀ ਇਸ ਤੋਂ ਬਾਅਦ?
ਮੀਟਿੰਗ ਕਰਕੇ ਦੱਸਾਂਗੇ।
ਤਾਂ ਹਾਲੇ ਮੀਟਿੰਗ ਦਾ ਫੈਸਲੇ ਦੀ ਉਡੀਕ ਹੈ ਕਿ ਕਦੋਂ ਜਿਹੜੀ ਮੀਟਿੰਗ ਹੈ ਤਾਂ ਉਹ ਖਤਮ ਹੁੰਦੀ ਹੈ। ਤਾਂ ਕਿਉਂਕਿ ਕਿਸਾਨਾਂ ਦੇ ਵੱਲੋਂ ਅ, ਸਵੇਰ ਤੋਂ ਹੀ ਜਿਹੜਾ ਧਰਨਾ ਪ੍ਰਦਰਸ਼ਨ ਚੱਲ ਰਿਹਾ ਸੀ, ਕਿਉਂਕਿ ਚੰਡੀਗੜ੍ਹ ਦੀ ਜਿਹੜੀ ਜਾਣ ਦੀ ਕਾਲ ਦਿੱਤੀ ਗਈ ਸੀ, ਤਾਂ ਚੰਡੀਗੜ੍ਹ ਪੱਕੇ ਮੋਰਚੇ ਦੀ ਕਾਲ ਕੀਤੀ ਗਈ ਸੀ, ਤਾਂ ਜਿਸ ਤੋਂ ਬਾਅਦ ਕ- ਸਵੇਰ ਤੋਂ ਕਈ ਵੱਡੇ ਲੀਡਰਾਂ ਨੂੰ ਪੁਲਿਸ ਦੇ ਵੱਲੋਂ ਹਿਰਾਸਤ ਦੇ ਵਿੱਚ ਲੈ ਲਿਆ ਸੀ। ਤਾਂ ਹੁਣ ਜਿਹੜਾ ਲੀਡਰਾਂ ਨੂੰ ਜਿਹੜਾ ਛੇ ਵੱਜ ਗਏ, ਛੇ ਵਜੇ ਜਿਹੜਾ ਛੱਡਿਆ ਵੀ ਗਿਆ ਜੋਗਿੰਦਰ ਸਿੰਘ ਉਗਰਾਹਾ ਨੂੰ, ਤਾਂ ਉਸ ਤੋਂ ਬਾਅਦ ਉਹ ਸਿੱਧਾ ਧਰਨੇ ਤੇ ਪਹੁੰਚੇ ਨੇ। ਤਾਂ ਹਾਲੇ ਉਡੀਕ ਚੱਲ ਰਹੀ ਹੈ ਕਿ ਕਦੋਂ ਜਿਹੜੇ ਹੋਰ ਕਿਸਾਨ ਸਾਥੀਆਂ ਨੂੰ ਛੱਡਿਆ ਜਾਵੇਗਾ ਅਤੇ ਜਿਸ ਤੋਂ ਬਾਅਦ ਕਿਸਾਨ ਨੇ ਤਾਂ ਵਾਪਸ ਘਰ ਪਰਤਦੇ ਨੇ ਜਾਂ ਫਿਰ ਮੁੜ ਤੋਂ ਚੰਡੀਗੜ੍ਹ ਜਾਂਦੇ ਨੇ, ਤਾਂ ਇਹਦਾ ਫੈਸਲੇ ਦੀ ਉਡੀਕ ਹਾਲੇ ਬਾਕੀ ਹੈ। Malwa mv ਦੇ ਲਈ ਸੰਗਰੂਰ ਤੋਂ ਰਸ਼ਪਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।